ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 14 ਵਿਸਵੇ ਹੈ। ਫਰੰਟ ਤੋਂ ਹੀ ਸਾਰੀ ਦੇਖ ਹੀ ਲਈ ਪਹਿਲਾਂ, ਗਲੀ ਵੀ ਤੁਸੀਂ ਦੇਖ ਲਈ ਹੈ ਜੀ। ਫਰੰਟ ਵਿੱਚ ਲੋਹੇ ਦਾ ਵੱਡਾ ਗੇਟ ਮਜ਼ਬੂਤ ਲੱਗਾ ਹੋਇਆ ਜੀ। ਐਂਟਰੀ ਤੇ ਖੁੱਲ੍ਹਾ ਡੁੱਲ੍ਹਾ ਵਿਹੜਾ ਮਿਲ ਜੇਗਾ ਆਪਾਂ ਨੂੰ। ਮਾਲਕਾਂ ਨੇ ਵਿਹੜੇ ਨੂੰ ਸਾਰਾ ਪੱਕਾ ਕਰਵਾਇਆ ਹੋਇਆ, ਇੱਟਾਂ ਦਾ ਫਰਸ਼ ਪਵਾਇਆ ਜੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਘਰ ਵਿੱਚ ਟੋਟਲ 4 ਕਮਰੇ ਬਣੇ ਹੋਏ ਨੇ, ਦੋ ਰਸੋਈਆਂ ਬਣੀਆਂ ਹੋਈਆਂ ਨੇ, ਵਾਸ਼ਰੂਮ ਬਣਿਆ ਹੋਇਆ। ਪਸ਼ੂਆਂ ਲਈ ਵੀ ਅਲੱਗ ਤੋਂ ਜਗ੍ਹਾ ਬਣਾਈ ਹੋਈ ਹੈ। ਤੂੜੀ ਰੱਖਣ ਲਈ ਵੀ ਅਲੱਗ ਤੋਂ ਵੱਡਾ ਹਾਲ ਕਮਰਾ ਪਾਇਆ ਹੋਇਆ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾਉਂਦੇ ਆ ਜੀ। ਤੇ ਇੱਕ ਪਾਸੇ ਬਾਹਰੋਂ ਬਾਹਰ ਪੌੜੀਆਂ ਉੱਪਰ ਚੜਾਈਆਂ ਹੋਈਆਂ ਦੂਜੀ ਮੰਜ਼ਿਲ ਤੇ ਜਾਣ ਨੂੰ। ਆਹ ਦੇਖੋ ਜੀ, ਇੱਧਰਲੇ ਪਾਸੇ ਘਰ ਬਣਿਆ ਹੋਇਆ, ਇਹਦੇ ਨਾਲ ਹੀ ਆਹ ਦੇਖੋ ਜੀ ਪੌੜੀਆਂ ਉੱਪਰ ਜਾਂਦੀਆਂ ਹਨ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਆ, 98558 55308, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਪੁੱਛਣਾ ਹੋਵੇ ਘਰ ਬਾਰੇ ਮਾਲਕਾਂ ਨੂੰ ਫੋਨ ਕਰ ਸਕਦੇ ਹੋ ਸਿੱਧਾ ਤੁਸੀਂ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਸਾਰੇ ਘਰ ਵਿੱਚ ਫਰਸ਼ ਤੇ ਟਾਇਲ ਪੱਥਰ ਦਾ ਕੰਮ ਹੋਇਆ ਹੋਇਆ, ਕਲੀ ਪੇਂਟ ਦਾ ਵੀ ਕੰਮ ਹੋਇਆ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ ਜੀ। ਤੇ ਇੱਧਰਲੇ ਪਾਸੇ ਇੱਕ ਸਾਈਡ ਤੇ ਰਸੋਈ ਬਣਾਈ ਹੋਈ ਹੈ। ਰਸੋਈ ਦੇ ਬਾਹਰ ਜਾਲੀ ਵਾਲਾ ਦਰਵਾਜ਼ਾ ਲੱਗਾ ਜੀ। ਆਹ ਦੇਖੋ ਜੀ, ਆਹ ਰਸੋਈ ਬਣਾਈ ਹੋਈ ਹੈ ਜੀ। ਰਸੋਈ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ, ਇਹ ਵੀ ਕਮਰਾ ਕਾਫੀ ਵੱਡਾ ਬਣਿਆ ਹੋਇਆ। ਕਮਰੇ ਸਾਰੇ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਇੱਕ ਕਮਰਾ ਮਾਲਕ ਸਟੋਰ ਰੂਮ ਯੂਜ਼ ਕਰ ਰਹੇ ਨੇ, ਤੁਹਾਨੂੰ ਵੀ ਦਿਖਾਵਾਂਗੇ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਘਰ ਦੀ ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀਗੀ, 14 ਵਿਸਵੇ ਹੈ। ਘਰ ਦੀ ਡਿਮਾਂਡ ਵੀ ਦੱਸ ਦਿੰਦੇ ਹਾਂ। ਆਹ ਜੀ ਤੀਜਾ ਕਮਰਾ ਬਣਿਆ ਹੋਇਆ, ਇਹਦੇ ਨਾਲ ਹੀ ਅਟੈਚ ਚੌਥਾ ਕਮਰਾ ਬਣਿਆ ਹੋਇਆ, ਜਿਹਨੂੰ ਕਿ ਸਟੋਰ ਰੂਮ ਯੂਜ਼ ਕਰ ਰਹੇ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਆਹ ਦੇਖੋ ਜੀ, ਆਹ ਸਟੋਰ ਰੂਮ ਬਣਿਆ ਹੋਇਆ, ਇਹ ਵੀ ਪ੍ਰੋਪਰ ਕਮਰੇ ਦੇ ਸਾਈਜ਼ ਦਾ ਹੈ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 25 ਲੱਖ ਰੁਪਏ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ, ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ ਜੀ।
ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਹਾਂ। ਆਹ ਜੀ ਰਸੋਈ ਬਣੀ ਹੋਈ ਹੈ, ਰਸੋਈ ਤੇ ਸਾਰੇ ਟਾਇਲ ਲੱਗੀ ਹੋਈ ਹੈ ਦੀਵਾਰ ਤੇ। ਘਰ ਦਾ ਐਡਰੈਸ ਹੈ ਜੀ ਪਿੰਡ ਚੋਮੋ, ਜ਼ਿਲ੍ਹਾ ਲੁਧਿਆਣਾ। ਤੁਹਾਨੂੰ ਜਿੱਥੇ ਪਸ਼ੂ ਰੱਖੇ ਹੋਏ ਨੇ, ਉਹ ਵੀ ਏਰੀਆ ਦਿਖਾ ਦਿੰਦੇ ਆ। ਉਹ ਬਾਹਰੋਂ ਬਾਹਰ ਬਣਿਆ ਹੋਇਆ ਜੀ। ਆਹ ਦੇਖੋ ਜੀ, ਇੱਧਰਲੇ ਪਾਸੇ ਪਸ਼ੂ ਰੱਖਣ ਲਈ ਸਾਰਾ ਏਰੀਆ ਬਣਿਆ ਹੋਇਆ, ਨਾਲ ਤੂੜੀ ਵਾਲਾ ਵੱਡਾ ਕਮਰਾ ਵੀ ਪਾਇਆ ਹੋਇਆ। ਇਹ ਸਾਰਾ ਦੇਖ ਲਓ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।